ਨਵਰਿੰਦਰ ਬੜੀ ਹੁਸ਼ਿਆਰੀ ਨਾਲ ਆਕਸੀਜਨ ਦੇ ਸਿਲੰਡਰ ਵਿੱਚ ਨਾਈਟ੍ਰੋਜਨ ਗੈਸ ਭਰ ਦਿੰਦਾ ਤੇ ਆਪਣੀ ਘਰਵਾਲੀ ਸੁਖਦੀਪ, ਜੋ ਕਿ ਪੰਜ ਮਹੀਨੇ ਦੀ ਪ੍ਰੈਗਨੈਂਟ ਸੀ, ਉਸ ਨੂੰ ਕਹਿੰਦਾ ਕਿ ਸੁਖਦੀਪ, ਤੂੰ ਆ ਆਕਸੀਜਨ ਦੇ ਸਿਲੰਡਰ ਕੁਝ ਸਮਾਂ ਸੁੰਘ ਲਾ, ਜਿਸ ਨਾਲ ਬੱਚੇ ਦੀ ਤੇ ਤੇਰੀ ਸਿਹਤ ਤੇ ਵਧੀਆ ਅਸਰ ਪਵੇਗਾ। ਸੁਖਦੀਪ ਉਸ ਆਕਸੀਜਨ ਦੇ ਸਿਲੰਡਰ ਦੇ ਮਾਸਕ ਨੂੰ ਆਪਣੇ ਮੂੰਹ ਤੇ ਰੱਖ ਲੈਂਦੀ ਹੈ। ਨਵਰਿੰਦਰ ਹੌਲੀ-ਹੌਲੀ ਆਕਸੀਜਨ ਦੇ ਸਿਲੰਡਰ ਵਿੱਚੋਂ ਨਾਈਟ੍ਰੋਜਨ ਛੱਡਣੀ ਸ਼ੁਰੂ ਕਰਦਾ। ਨਵਰਿੰਦਰ ਨੇ ਬੜੀ ਹੁਸ਼ਿਆਰੀ ਨਾਲ ਸਿਲੰਡਰ ਵਾਲੇ ਮਾਸਕ ਨੂੰ ਕੁਝ ਐਦਾਂ ਬਣਵਾਇਆ ਸੀ ਕਿ ਉਸ ਵਿੱਚ ਅੰਦਰ ਬਾਹਰ ਦੀ ਹਵਾ ਨਾ ਲੰਘ ਸਕੇ। ਸੁਖਦੀਪ ਮਾਸਕ ਨੂੰ ਮੂੰਹ ਤੇ ਰੱਖਦੀ ਆ ਤੇ ਕੁਝ ਹੀ ਮਿੰਟਾਂ ਵਿੱਚ ਬੇਹੋਸ਼ ਹੋ ਜਾਂਦੀ ਆ ਤੇ ਦੇਖਦੇ ਹੀ ਦੇਖਦੇ ਸੁਖਦੀਪ ਆਪਣਾ ਦਮ ਤੋੜ ਦਿੰਦੀ ਆ। ਜਦੋਂ ਸੁਖਦੀਪ ਦੇ ਸੱਸ ਸਹੁਰੇ ਸਵੇਰੇ ਉੱਠਦੇ ਆ ਤੇ ਨਵਰਿੰਦਰ ਉੱਚੀ-ਉੱਚੀ ਰੋ ਰਿਹਾ ਹੁੰਦਾ। ਉਹ ਆਪਣੇ ਮਾਪਿਓ ਨੂੰ ਕਹਿੰਦਾ ਕਿ ਸੁਖਦੀਪ ਨੂੰ ਹਾਰਟ ਅਟੈਕ ਆ ਗਿਆ ਤੇ ਸੁਖਦੀਪ ਤੇ ਮੇਰਾ ਹੋਣ ਵਾਲਾ ਬੱਚਾ ਇਸ ਦੁਨੀਆ ਤੋਂ ਚਲੇ ਗਏ। ਨਵਰਿੰਦਰ ਦੇ ਮਾਪਿਓ ਤੇ ਬਾਕੀ ਘਰ ਵਾਲਿਆਂ ਨੇ ਵੀ ਇਸ ਗੱਲ ਤੇ ਬੜੀ ਆਸਾਨੀ ਨਾਲ ਯਕੀਨ ਕਰ ਲਿਆ, ਕਿਉਂਕਿ ਸੁਖਦੀਪ ਦੇ ਸਰੀਰ ਉੱਤੇ ਕੋਈ ਸੱਟ ਜਾਂ ਖਰੋਚ ਦੇ ਨਿਸ਼ਾਨ ਨਹੀਂ ਸੀ। ਗੱਲ ਸ਼ੁਰੂ ਹੁੰਦੀ ਹੈ ਪੰਜਾਬ ਦੇ ਪਟਿਆਲਾ ਸ਼ਹਿਰ ਤੋਂ, ਜਿੱਥੇ ਇੱਕ ਸਿੱਧੂ ਪਰਿਵਾਰ ਰਹਿੰਦਾ ਸੀ। ਉਸ ਸਿੱਧੂ ਪਰਿਵਾਰ ਦਾ ਇੱਕ ਇਕੱਲਾ ਕਹਿਰਾ ਮੁੰਡਾ ਸੀ ਨਵਰਿੰਦਰ ਸਿੰਘ। ਮਾਰਚ ਦੋ ਹਜ਼ਾਰ ਵੀਹ ਵਿੱਚ ਨਵਰਿੰਦਰ ਦੇ ਮਾਪਿਓ ਨੇ ਉਸ ਦਾ ਰੋਕਾ ਉਸ ਦੀ ਪਸੰਦ ਬਠਿੰਡੇ ਦੀ ਰਹਿਣ ਵਾਲੀ ਇੱਕ ਅਠਾਈ ਸਾਲ ਦੀ ਕੁੜੀ ਸ਼ਪਿੰਦਰਪਾਲ ਕੌਰ ਉਰਫ ਸੋਨਮ ਨਾਲ ਕਰ ਦਿੱਤਾ। ਨਵਰਿੰਦਰ ਤੇ ਸੋਨਮ ਇੱਕ ਦੂਜੇ ਨੂੰ ਗੰਗਾਨਗਰ ਰਾਜਸਥਾਨ ਦੇ ਪੰਜਾਬ ਬਾਰਡਰ ਤੇ ਪੈਂਦੇ ਗੁਰੂ ਨਾਨਕ ਖਾਲਸਾ ਲਾਅ ਕਾਲਜ ਵਿੱਚ ਮਿਲੇ ਸੀ। ਦੋਨੇ ਇੱਥੇ ਹੀ ਐਲਐਲਬੀ ਦੀ ਪੜ੍ਹਾਈ ਕਰ ਰਹੇ ਸੀ। ਐਦਾਂ ਹੀ ਦੋਨਾਂ ਵਿੱਚ ਨਜ਼ਦੀਕੀਆਂ ਆ ਜਾਂਦੀਆਂ ਨੇ ਤੇ ਇਹ ਨਜ਼ਦੀਕੀਆਂ ਪਿਆਰ ਵਿੱਚ ਬਦਲ ਜਾਂਦੀਆਂ ਨੇ। ਆਪਣੀ ਐਲਐਲਬੀ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਵੀ ਦੋਨੇ ਇੱਕ ਦੂਜੇ ਦੇ ਕੰਟੈਕਟ ਵਿੱਚ ਰਹੇ, ਪਰ ਫਿਰ ਕਰੋਨਾ ਮਹਾਮਾਰੀ ਦੇ ਕਰਕੇ ਇਹਨਾਂ ਦਾ ਵਿਆਹ ਪੋਸਟਪੋਨ ਹੁੰਦਾ ਗਿਆ ਤੇ ਫਿਰ ਜਦੋਂ ਲਾਕਡਾਊਨ ਖੁੱਲਿਆ ਤਾਂ ਘਰਦਿਆਂ ਨੇ ਉਹਨਾਂ ਦਾ ਵਿਆਹ ਰੱਖ ਦਿੱਤਾ ਗਿਆਰਾਂ ਅਕਤੂਬਰ ਨੂੰ। ਨਵਰਿੰਦਰ ਨੇ ਸੋਨਮ ਨੂੰ ਫੋਨ ਕੀਤਾ ਤੇ ਕਿਹਾ ਕਿ ਤੂੰ ਵਿਆਹ ਦੀ ਖਰੀਦਦਾਰੀ ਤੇ ਬਾਕੀ ਜ਼ਰੂਰੀ ਸਮਾਨ ਦੀ ਖਰੀਦਦਾਰੀ ਕਰਨ ਲਈ ਪਟਿਆਲੇ ਆ ਜਾ। ਇਹ ਸੁਣ ਕੇ ਸੋਨਮ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ, ਕਿਉਂਕਿ ਸੋਨਮ ਨੇ ਇਸ ਵਿਆਹ ਲਈ ਬਹੁਤ ਜ਼ਿਆਦਾ ਟਾਈਮ ਵੇਟ ਕੀਤੀ ਸੀ। ਸੋਨਮ ਦੇ ਘਰਦਿਆਂ ਨੇ ਉਹਨੂੰ ਜਾਣ ਲਈ ਮਨਾ ਨਹੀਂ ਕੀਤਾ, ਕਿਉਂਕਿ ਹੁਣ ਵਿਆਹ ਵਿੱਚ ਕੁਝ ਹੀ ਦਿਨ ਰਹਿ ਗਏ ਸੀ। ਉਹਨਾਂ ਨੇ ਖੁਸ਼ੀ-ਖੁਸ਼ੀ ਸੋਨਮ ਨੂੰ ਪਟਿਆਲੇ ਤੋਰ ਦਿੱਤਾ ਤੇ ਫਿਰ ਰੇਲਵੇ ਸਟੇਸ਼ਨ ਤੇ ਨਵਰਿੰਦਰ ਸੋਨਮ ਨੂੰ ਲੈਣ ਲਈ ਆਇਆ। ਸਭ ਤੋਂ ਪਹਿਲਾਂ ਨਵਰਿੰਦਰ ਨੇ ਇੱਕ ਕਮਰਾ ਬੁੱਕ ਕੀਤਾ ਤੇ ਉੱਥੇ ਸੋਨਮ ਨੇ ਕੁਝ ਟਾਈਮ ਰੈਸਟ ਕੀਤਾ ਤੇ ਫਿਰ ਗਿਆਰਾਂ ਤੋਂ ਲੈ ਕੇ ਤੇਰਾਂ ਤਰੀਕ ਤੱਕ ਤਿੰਨ ਦਿਨਾਂ ਤੱਕ ਨਵਰਿੰਦਰ ਤੇ ਸੋਨਮ ਨੇ ਬਹੁਤ ਸਾਰੀਆਂ ਚੀਜ਼ਾਂ ਦੀ ਖਰੀਦਦਾਰੀ ਕੀਤੀ ਤੇ ਬਹੁਤ ਜ਼ਿਆਦਾ ਸਮਾਂ ਇੱਕ ਦੂਜੇ ਨਾਲ ਸਪੈਂਡ ਕੀਤਾ। ਸੋਨਮ ਨੂੰ ਲੱਗਿਆ ਕਿ ਹੁਣ ਸਭ ਕੁਝ ਠੀਕ ਹੋ ਰਿਹਾ ਤੇ ਹੁਣ ਮੇਰਾ ਵਿਆਹ ਬਹੁਤ ਜਲਦੀ ਨਵਰਿੰਦਰ ਨਾਲ ਹੋ ਜਾਵੇਗਾ। ਆਪਣੇ ਖਾਲੀ ਟਾਈਮ ਵਿੱਚ ਸੋਨਮ ਟਾਈਮ ਟਾਈਮ ਤੇ ਆਪਣੇ ਘਰਦਿਆਂ ਨਾਲ ਗੱਲ ਕਰਦੀ ਰਹੀ, ਜਿਸ ਨਾਲ ਘਰਦਿਆਂ ਨੂੰ ਵੀ ਕੋਈ ਟੈਨਸ਼ਨ ਨਹੀਂ ਹੋ ਰਹੀ ਸੀ। ਤੇ ਫਿਰ ਚੌਦਾਂ ਅਕਤੂਬਰ ਨੂੰ ਸੋਨਮ ਦਾ ਫੋਨ ਇੱਕਦਮ ਬੰਦ ਹੋ ਗਿਆ। ਘਰਦਿਆਂ ਨੇ ਉਹਦਾ ਫੋਨ ਲਗਾਇਆ, ਪਰ ਉਹਦਾ ਫੋਨ ਸਵਿਚ ਆਫ ਆ ਰਿਹਾ ਸੀ। ਸੋਨਮ ਦੇ ਪਿਤਾ ਸੁਖਚੈਨ ਸਿੰਘ ਨੂੰ ਆਪਣੀ ਕੁੜੀ ਦੀ ਕਾਫੀ ਜ਼ਿਆਦਾ ਟੈਨਸ਼ਨ ਹੋਣ ਲੱਗੀ। ਸੁਖਚੈਨ ਸਿੰਘ ਆਪਣੀ ਕੁੜੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਸੁਖਚੈਨ ਸਿੰਘ ਨੇ ਨਵਰਿੰਦਰ ਨੂੰ ਫੋਨ ਲਾਇਆ ਤੇ ਕਿਹਾ ਕਿ ਨਵਰਿੰਦਰ, ਸੋਨਮ ਕਿੱਥੇ ਆ? ਉਹ ਮੇਰਾ ਫੋਨ ਕਿਉਂ ਨਹੀਂ ਚੱਕ ਰਹੀ?
ਤਾਂ ਨਵਰਿੰਦਰ ਅੱਗੋਂ ਕਹਿੰਦਾ ਕਿ ਪਾਪਾ ਜੀ, ਸੋਨਮ ਮੇਰੇ ਨਾਲ ਲੜ ਕੇ ਕਿਤੇ ਚਲੀ ਗਈ ਆ ਤੇ ਉਹ ਆਪਣਾ ਫੋਨ ਵੀ ਘਰੇ ਹੀ ਰੱਖ ਗਈ। ਮੈਂ ਹੁਣੇ ਦੇਖਿਆ। ਤੁਸੀਂ ਟੈਨਸ਼ਨ ਨਾ ਕਰੋ, ਮੈਨੂੰ ਪਤਾ ਉਹ ਥੋੜੇ ਟਾਈਮ ਵਿੱਚ ਘਰ ਵਾਪਸ ਆ ਜਾਵੇਗੀ। ਇਹ ਗੱਲ ਸੁਣ ਕੇ ਸੁਖਚੈਨ ਦੇ ਪਿਓ ਦੀ ਟੈਨਸ਼ਨ ਹੋਰ ਜ਼ਿਆਦਾ ਵੱਧ ਗਈ। ਸਵੇਰ ਤੋਂ ਲੈ ਕੇ ਸ਼ਾਮ ਹੋ ਗਈ, ਪਰ ਸੋਨਮ ਘਰੇ ਨਹੀਂ ਆਈ, ਜਿਸ ਤੋਂ ਬਾਅਦ ਅਗਲੇ ਦਿਨ ਯਾਨੀ ਕਿ ਪੰਦਰਾਂ ਅਕਤੂਬਰ ਨੂੰ ਸਵੇਰੇ-ਸਵੇਰੇ ਹੀ ਸੋਨਮ ਦਾ ਪਿਓ ਸੁਖਚੈਨ ਸਿੰਘ ਆਪਣੇ ਮੁੰਡੇ ਨੂੰ ਲੈ ਕੇ ਪਟਿਆਲੇ ਪਹੁੰਚਿਆ, ਤਾਂ ਕਿ ਉਹ ਨਵਰਿੰਦਰ ਤੋਂ ਫੇਸ ਟੂ ਫੇਸ ਪੁੱਛ ਸਕੇ ਕਿ ਆਖਿਰ ਮੇਰੀ ਕੁੜੀ ਹੈ ਕਿੱਥੇ। ਨਵਰਿੰਦਰ ਕਹਿੰਦਾ ਕਿ ਪਾਪਾ ਜੀ, ਮੈਨੂੰ ਨਹੀਂ ਪਤਾ ਕਿ ਸੋਨਮ ਆਖਿਰ ਚਲੀ ਕਿੱਥੇ ਗਈ, ਮੈਨੂੰ ਤਾਂ ਐਵੇਂ ਸੀ ਕਿ ਉਹ ਥੋੜੇ ਟਾਈਮ ਵਿੱਚ ਘਰ ਵਾਪਸ ਆ ਜਾਵੇਗੀ, ਪਰ ਉਹ ਹਾਲੇ ਤੱਕ ਘਰ ਨਹੀਂ ਆਈ। ਜਿਸ ਤੋਂ ਬਾਅਦ ਸੁਖਚੈਨ ਤੇ ਸੁਖਚੈਨ ਦਾ ਮੁੰਡਾ ਤੇ ਨਵਰਿੰਦਰ ਥਾਣੇ ਜਾ ਕੇ ਪੁਲਿਸ ਵਿੱਚ ਸੋਨਮ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਾਉਂਦੇ ਨੇ। ਪੁਲਿਸ ਸੋਨਮ ਦੀ ਰਿਪੋਰਟ ਦਰਜ ਕਰਦੀ ਹੈ ਤੇ ਉਹਨਾਂ ਦਾ ਸ਼ੱਕ ਸਭ ਤੋਂ ਪਹਿਲਾਂ ਨਵਰਿੰਦਰ ਉੱਤੇ ਜਾਂਦਾ, ਕਿਉਂਕਿ ਨਵਰਿੰਦਰ ਹੀ ਉਹ ਆਖਰੀ ਇਨਸਾਨ ਸੀ ਜਿਸ ਨੇ ਸੋਨਮ ਨੂੰ ਆਖਰੀ ਵਾਰ ਦੇਖਿਆ ਸੀ। ਪੁਲਿਸ ਨਵਰਿੰਦਰ ਤੋਂ ਪੁੱਛਗਿੱਛ ਕਰਦੀ ਆ। ਪੁਲਿਸ ਨਵਰਿੰਦਰ ਤੋਂ ਪੁੱਛਦੀ ਆ ਕਿ ਆਖਿਰ ਇਹੋ ਜਿਹੀ ਕੀ ਗੱਲ ਸੀ ਜਿਸ ਨੂੰ ਲੈ ਕੇ ਤੁਹਾਡੇ ਦੋਨਾਂ ਵਿੱਚ ਝਗੜਾ ਹੋਇਆ? ਤਾਂ ਨਵਰਿੰਦਰ ਕਹਿੰਦਾ ਕਿ ਸੋਨਮ ਬਾਜ਼ਾਰ ਵਿੱਚ ਕੋਈ ਚੀਜ਼ ਖਰੀਦਣ ਲਈ ਕਹਿ ਰਹੀ ਸੀ, ਪਰ ਮੈਂ ਉਸ ਨੂੰ ਉਹ ਚੀਜ਼ ਖਰੀਦਣ ਲਈ ਮਨਾ ਕਰ ਦਿੱਤਾ ਕਿਉਂਕਿ ਉਸ ਦੀ ਕੋਈ ਜ਼ਰੂਰਤ ਨਹੀਂ ਸੀ, ਜਿਸ ਕਰਕੇ ਸਾਡੇ ਦੋਨਾਂ ਵਿੱਚ ਕਲੇਸ਼ ਵੱਧ ਗਿਆ ਤੇ ਉਹ ਘਰ ਛੱਡ ਕੇ ਚਲੀ ਗਈ। ਪੁਲਿਸ ਨੂੰ ਇਹ ਗੱਲ ਥੋੜੀ ਅਜੀਬ ਲੱਗੀ, ਕਿਉਂਕਿ ਕੋਈ ਵੀ ਨਵਾਂ ਵਿਆਹ ਕਰਾਇਆ ਹੋਇਆ ਜੋੜਾ ਕਿਸੇ ਛੋਟੀ-ਮੋਟੀ ਚੀਜ਼ ਦੀ ਖਰੀਦਦਾਰੀ ਲਈ ਲੜਾਈ ਕਿਉਂ ਕਰੇਗਾ ਤੇ ਫਿਰ ਉੱਪਰੋਂ ਘਰ ਕਿਉਂ ਛੱਡ ਕੇ ਜਾਵੇਗਾ? ਜਿਸ ਤੋਂ ਬਾਅਦ ਪੁਲਿਸ ਨੇ ਥੋੜੇ ਹੋਰ ਗਹਿਰੇ ਤਰੀਕੇ ਨਾਲ ਨਵਰਿੰਦਰ ਨਾਲ ਗੱਲ ਕੀਤੀ। ਪੁਲਿਸ ਨੇ ਦੇਖਿਆ ਕਿ ਨਵਰਿੰਦਰ ਦੇ ਜਵਾਬਾਂ ਦਾ ਕੋਈ ਤੁਕ ਨਹੀਂ ਸੀ ਤੇ ਉਸ ਦੀ ਕੋਈ ਵੀ ਗੱਲ ਕਿਸੇ ਵੀ ਗੱਲ ਨਾਲ ਮੇਲ ਨਹੀਂ ਖਾ ਰਹੀ ਸੀ। ਜਿਸ ਤੋਂ ਬਾਅਦ ਪੁਲਿਸ ਨੇ ਸੋਨਮ ਦੇ ਭਰਾ ਤੇ ਪਿਓ ਨੂੰ ਯਕੀਨ ਦਿਵਾਇਆ ਕਿ ਉਹ ਟੈਨਸ਼ਨ ਨਾ ਕਰਨ, ਉਹ ਬਹੁਤ ਜਲਦੀ ਉਹਨਾਂ ਦੀ ਕੁੜੀ ਨੂੰ ਲੱਭ ਲੈਣਗੇ। ਜਿਸ ਤੋਂ ਬਾਅਦ ਪੁਲਿਸ ਦੀ ਇੱਕ ਟੀਮ ਪਟਿਆਲੇ ਦੇ ਕੋਨੇ-ਕੋਨੇ ਵਿੱਚ ਸੋਨਮ ਦੀ ਤਲਾਸ਼ ਕਰਨੀ ਸ਼ੁਰੂ ਕਰਦੀ ਆ ਤੇ ਦੂਜੀ ਟੀਮ ਸੋਨਮ ਦੀ ਫੋਨ ਲੋਕੇਸ਼ਨ ਤੇ ਉਹਦੇ ਆਉਣ ਜਾਣ ਦੇ ਰਾਹਾਂ ਦੀ ਸਾਰੀ ਡਿਟੇਲ ਕੱਢਣੀ ਸ਼ੁਰੂ ਕਰਦੀ ਆ। ਇਸ ਤੋਂ ਇਲਾਵਾ ਇੰਸਪੈਕਟਰ ਰੋਨੀ ਸਿੰਘ ਨੇ ਆਪਣੀ ਤਹਿਕੀਕਾਤ ਕਰਨ ਲਈ ਇੱਕ ਨਵੀਂ ਅਲੱਗ ਟੀਮ ਬਣਾਈ ਤੇ ਉਸ ਨੂੰ ਨਵਰਿੰਦਰ ਦਾ ਪਿਛਲੇ ਕੁਝ ਸਾਲਾਂ ਦਾ ਤੇ ਹੁਣ ਤੱਕ ਦਾ ਕਾਲਾ ਚਿੱਟਾ ਕੱਢਣ ਦੀ ਜ਼ਿੰਮੇਵਾਰੀ ਦਿੱਤੀ। ਜਿਸ ਤੋਂ ਬਾਅਦ ਪੁਲਿਸ ਦੀਆਂ ਸਾਰੀਆਂ ਟੀਮਾਂ ਆਪਣੇ ਕੰਮਾਂ ਵਿੱਚ ਲੱਗ ਜਾਂਦੀਆਂ ਨੇ। ਪੁਲਿਸ ਨੂੰ ਸੋਨਮ ਦੀ ਤਲਾਸ਼ ਕਰਦੇ ਕਰਦੇ ਲਗਭਗ ਪੰਜ ਦਿਨ ਬੀਤ ਜਾਂਦੇ ਨੇ। ਦੂਜੀ ਸਾਈਡ ਸੋਨਮ ਦੇ ਘਰ ਵਾਲੇ ਹਰ ਰੋਜ਼ ਇਹ ਉਮੀਦ ਵਿੱਚ ਰਹਿੰਦੇ ਸੀ ਕਿ ਸ਼ਾਇਦ ਅੱਜ ਸਾਨੂੰ ਉਹ ਸਾਡੇ ਕੁੜੀ ਬਾਰੇ ਕੁਝ ਚੰਗੀ ਖਬਰ ਮਿਲ ਜਾਵੇ, ਪਰ ਪੁਲਿਸ ਵਾਲਿਆਂ ਨੂੰ ਕੋਈ ਵੀ ਠੋਸ ਸਬੂਤ ਨਹੀਂ ਮਿਲ ਰਿਹਾ ਸੀ। ਤੇ ਫਿਰ ਪੰਜ ਦਿਨਾਂ ਬਾਅਦ ਯਾਨੀ ਕਿ ਵੀਹ ਅਕਤੂਬਰ ਨੂੰ ਸੋਨਮ ਦੇ ਘਰ ਵਾਲਿਆਂ ਨੂੰ ਪਟਿਆਲੇ ਦੇ ਇੰਸਪੈਕਟਰ ਵੱਲੋਂ ਫੋਨ ਆਉਂਦਾ ਕਿ ਉਹ ਜਲਦ ਤੋਂ ਜਲਦ ਪਟਿਆਲੇ ਪਹੁੰਚਣ। ਜਿਸ ਤੋਂ ਬਾਅਦ ਸੁਖਚੈਨ ਸਿੰਘ ਆਪਣੇ ਮੁੰਡੇ ਨਾਲ ਪਟਿਆਲੇ ਥਾਣੇ ਵਿੱਚ ਪਹੁੰਚਦਾ ਤੇ ਪੁਲਿਸ ਉਹਨਾਂ ਅੱਗੇ ਇਹੋ ਜਿਹੇ ਖੁਲਾਸੇ ਕਰਦੀ ਆ ਜਿਸ ਨਾਲ ਸੁਖਚੈਨ ਸਿੰਘ ਤੇ ਉਸ ਦੇ ਪਰਿਵਾਰ ਦੇ ਹੋਸ਼ ਉੱਡ ਜਾਂਦੇ ਆ। ਪੁਲਿਸ ਦੱਸਦੀ ਆ ਕਿ ਨਵਰਿੰਦਰ ਸਿੰਘ ਦਾ ਪਹਿਲਾਂ ਵੀ ਵਿਆਹ ਹੋਇਆ ਸੀ। ਉਸ ਦਾ ਪਹਿਲਾ ਵਿਆਹ ਬਾਰਾਂ ਫਰਵਰੀ ਦੋ ਹਜ਼ਾਰ ਅਠਾਰਾਂ ਸੰਗਰੂਰ ਜ਼ਿਲ੍ਹੇ ਦੀ ਰਹਿਣ ਵਾਲੀ ਸੁਖਦੀਪ ਕੌਰ ਨਾਂ ਦੀ ਕੁੜੀ ਨਾਲ ਹੋਇਆ ਸੀ ਤੇ ਸੁਖਦੀਪ ਕਾਫੀ ਜ਼ਿਆਦਾ ਪੜ੍ਹੀ ਲਿਖੀ ਤੇ ਸਮਝਦਾਰ ਸੀ, ਉਹਨੇ ਟ੍ਰਿਪਲ ਐਮਏ ਕੀਤੀ ਹੋਈ ਸੀ। ਪਰ ਦੁੱਖ ਵਾਲੀ ਤੇ ਅਜੀਬ ਗੱਲ ਇਹ ਸੀ ਕਿ ਉੱਨੀ ਸਤੰਬਰ ਦੋ ਹਜ਼ਾਰ ਇੱਕੀ ਨੂੰ ਯਾਨੀ ਕਿ ਸੋਨਮ ਦੇ ਗੁੰਮ ਹੋਣ ਤੋਂ ਕੁਝ ਦਿਨ ਪਹਿਲਾਂ ਹੀ ਸੁਖਦੀਪ ਦੀ ਮੌਤ ਹੋ ਗਈ ਸੀ। ਪਰ ਅਜੀਬ ਗੱਲ ਇਹ ਸੀ ਕਿ ਸੁਖਦੀਪ ਦੀ ਮੌਤ ਦਾ ਕਾਰਨ ਕਿਸੇ ਨੂੰ ਵੀ ਨਹੀਂ ਪਤਾ ਸੀ। ਜਦੋਂ ਪੁਲਿਸ ਨੇ ਸੁਖਦੀਪ ਦੇ ਸਹੁਰੇ ਪਰਿਵਾਰ ਤੋਂ ਪੁੱਛਿਆ ਕਿ ਸੁਖਦੀਪ ਦੀ ਮੌਤ ਕਿਵੇਂ ਹੋਈ, ਤਾਂ ਸੁਖਦੀਪ ਦਾ ਸਹੁਰਾ ਪਰਿਵਾਰ ਕਹਿੰਦਾ ਕਿ ਉਸ ਨੂੰ ਹਾਰਟ ਅਟੈਕ ਆਇਆ ਸੀ। ਜਿਸ ਤੋਂ ਬਾਅਦ ਪੁਲਿਸ ਨੇ ਸੁਖਦੀਪ ਦੇ ਪਰਿਵਾਰ ਤੋਂ ਪੁੱਛਿਆ ਕਿ ਤੁਸੀਂ ਉਸ ਦੇ ਸਰੀਰ ਉੱਤੇ ਕੋਈ ਸੱਟ ਵਗੈਰਾ ਦੇਖੀ ਸੀ? ਤਾਂ ਸੁਖਦੀਪ ਦਾ ਸਹੁਰਾ ਪਰਿਵਾਰ ਕਹਿੰਦਾ ਕਿ ਨਹੀਂ, ਅਸੀਂ ਉਸ ਦੇ ਸਰੀਰ ਉੱਤੇ ਕੋਈ ਸੱਟ ਵਗੈਰਾ ਨਹੀਂ ਦੇਖੀ, ਜਿਸ ਕਰਕੇ ਅਸੀਂ ਇਹ ਮੰਨ ਲਿਆ ਕਿ ਉਹਦੀ ਮੌਤ ਹਾਰਟ ਅਟੈਕ ਨਾਲ ਹੀ ਹੋਈ ਆ। ਇੱਥੇ ਹੋਸ਼ ਉਡਾਉਣ ਵਾਲੀ ਗੱਲ ਇਹ ਸੀ ਕਿ ਸੁਖਦੀਪ ਆਪਣੀ ਮੌਤ ਦੇ ਟਾਈਮ ਲਗਭਗ ਪੰਜ ਮਹੀਨਿਆਂ ਦੀ ਪ੍ਰੈਗਨੈਂਟ ਸੀ। ਇਸ ਤੋਂ ਇਲਾਵਾ ਪੁਲਿਸ ਨੇ ਇਹ ਵੀ ਦੱਸਿਆ ਕਿ ਨਵਰਿੰਦਰ ਨੇ ਸੁਖਦੀਪ ਨਾਲ ਵਿਆਹ ਕਰਨ ਤੋਂ ਛੇ ਮਹੀਨੇ ਬਾਅਦ ਹੀ ਲੁਕ ਛਿਪ ਕੇ ਭਵਾਨੀਗੜ੍ਹ ਸੰਗਰੂਰ ਦੀ ਹੀ ਰਹਿਣ ਵਾਲੀ ਲਖਵਿੰਦਰ ਕੌਰ ਨਾਂ ਦੀ ਕੁੜੀ ਨਾਲ ਇੱਕ ਹੋਰ ਵਿਆਹ ਕਰ ਲਿਆ ਸੀ ਤੇ ਇਸ ਗੱਲ ਦਾ ਨਵਰਿੰਦਰ ਦੇ ਖੁਦ ਦੇ ਮਾਪਿਓ ਨੂੰ ਵੀ ਕੁਝ ਪਤਾ ਨਹੀਂ ਸੀ। ਸੁਖਚੈਨ ਸਿੰਘ ਕਹਿੰਦਾ ਕਿ ਮੇਰੀ ਕੁੜੀ ਸੋਨਮ ਤੇ ਨਵਰਿੰਦਰ ਪਿਛਲੇ ਦੋ ਸਾਲਾਂ ਤੋਂ ਇੱਕ ਦੂਜੇ ਦੇ ਕਾਫੀ ਜ਼ਿਆਦਾ ਕਰੀਬ ਸੀ ਤੇ ਨਵਰਿੰਦਰ ਅਕਸਰ ਸਾਡੇ ਘਰ ਆਇਆ ਜਾਇਆ ਕਰਦਾ ਸੀ। ਸੁਖਚੈਨ ਸਿੰਘ ਕਹਿੰਦਾ ਕਿ ਨਵਰਿੰਦਰ ਨੇ ਆਪਣੇ ਬੀਤੇ ਕੱਲ ਬਾਰੇ ਸਾਨੂੰ ਕਦੇ ਵੀ ਕੁਝ ਨਹੀਂ ਦੱਸਿਆ ਤੇ ਜੇ ਉਹਨੇ ਸਾਡੀ ਕੁੜੀ ਨੂੰ ਇਸ ਬਾਰੇ ਕੁਝ ਦੱਸਿਆ ਹੁੰਦਾ ਤਾਂ ਸਾਡੀ ਕੁੜੀ ਵੀ ਸਾਨੂੰ ਜ਼ਰੂਰ ਦੱਸਦੀ। ਜਿਸ ਤੋਂ ਬਾਅਦ ਇੱਕੀ ਅਕਤੂਬਰ ਨੂੰ ਸੁਖਚੈਨ ਸਿੰਘ ਨੇ ਪਟਿਆਲੇ ਆ ਕੇ ਨਵਰਿੰਦਰ ਦੇ ਖਿਲਾਫ ਰਿਪੋਰਟ ਦਰਜ ਕਰਵਾਈ ਕਿ ਨਵਰਿੰਦਰ ਸਿੰਘ ਨੇ ਹੀ ਮੇਰੀ ਕੁੜੀ ਨੂੰ ਕਿਡਨੈਪ ਕੀਤਾ ਹੈ। ਜਿਸ ਤੋਂ ਬਾਅਦ ਸੁਖਚੈਨ ਦੀ ਰਿਪੋਰਟ ਲਿਖ ਕੇ ਪੁਲਿਸ ਨਵਰਿੰਦਰ ਨੂੰ ਅਰੈਸਟ ਕਰ ਲੈਂਦੀ ਆ ਤੇ ਉਸ ਨਾਲ ਪੁੱਛਗਿੱਛ ਸ਼ੁਰੂ ਕਰਦੀ ਆ। ਪੁਲਿਸ ਸ਼ੁਰੂ ਵਿੱਚ ਹੀ ਨਵਰਿੰਦਰ ਨੂੰ ਸਖਤ ਸਵਾਲ ਪੁੱਛਦੀ ਆ। ਪੁਲਿਸ ਦੇ ਸਵਾਲ ਸੁਣ ਕੇ ਨਵਰਿੰਦਰ ਸਿੰਘ ਚੁੱਪ ਹੋ ਜਾਂਦਾ, ਕਿਉਂਕਿ ਉਸ ਕੋਲ ਪੁਲਿਸ ਵਾਲਿਆਂ ਦੇ ਸਵਾਲਾਂ ਦਾ ਕੋਈ ਜਵਾਬ ਨਹੀਂ ਸੀ। ਜਿਸ ਤੋਂ ਬਾਅਦ ਪੁਲਿਸ ਵਾਲੇ ਹੋਰ ਸਖਤੀ ਨਾਲ ਨਵਰਿੰਦਰ ਸਿੰਘ ਤੋਂ ਸਵਾਲ ਜਵਾਬ ਕਰਦੇ ਨੇ, ਜਿਸ ਤੇ ਨਵਰਿੰਦਰ ਸਿੰਘ ਕਬੂਲ ਕਰ ਲੈਂਦਾ ਕਿ ਹਾਂ, ਸੁਖਦੀਪ, ਲਖਵਿੰਦਰ ਤੇ ਸੋਨਮ ਤਿੰਨਾਂ ਨਾਲ ਮੇਰੇ ਸੰਬੰਧ ਰਹੇ ਨੇ। ਨਵਰਿੰਦਰ ਕਹਿੰਦਾ ਕਿ ਮੈਂ ਤਿੰਨਾਂ ਵਿੱਚ ਉਲਝ ਗਿਆ ਸੀ ਤੇ ਮੈਂ ਇਹਨਾਂ ਵਿੱਚ ਪਿਸ ਰਿਹਾ ਸੀ, ਜਿਸ ਕਰਕੇ ਮੈਂ ਇਹਨਾਂ ਤੋਂ ਛੁਟਕਾਰਾ ਪਾਉਣ ਲਈ ਸੋਚਿਆ ਕਿ ਇਹਨਾਂ ਤਿੰਨਾਂ ਵਿੱਚੋਂ ਮੈਂ ਕਿਸੇ ਦੋ ਦਾ ਮਰਡਰ ਕਰਕੇ ਕਿਸੇ ਇੱਕ ਨਾਲ ਆਪਣੀ ਜ਼ਿੰਦਗੀ ਸੁਖੀ ਤਰੀਕੇ ਨਾਲ ਬਿਤਾ ਸਕੂੰਗਾ। ਜਿਸ ਕਰਕੇ ਮੈਂ ਸਭ ਤੋਂ ਪਹਿਲਾਂ ਆਪਣੀ ਪਹਿਲੀ ਪਤਨੀ ਸੁਖਦੀਪ ਕੌਰ ਦਾ ਮਰਡਰ ਕਰਨ ਦਾ ਪਲਾਨ ਬਣਾਇਆ, ਕਿਉਂਕਿ ਸੁਖਦੀਪ ਨੂੰ ਪਹਿਲਾਂ ਹੀ ਉਸ ਦੇ ਨਜਾਇਜ਼ ਸੰਬੰਧਾਂ ਬਾਰੇ ਪਤਾ ਲੱਗ ਗਿਆ ਸੀ ਤੇ ਦੂਜੀ ਗੱਲ, ਸੁਖਦੀਪ ਪ੍ਰੈਗਨੈਂਟ ਸੀ ਤੇ ਨਵਰਿੰਦਰ ਹਜੇ ਬੱਚਾ ਨਹੀਂ ਚਾਹੁੰਦਾ ਸੀ। ਜਿਸ ਤੋਂ ਬਾਅਦ ਨਵਰਿੰਦਰ ਨੇ ਸੁਖਦੀਪ ਦਾ ਮਰਡਰ ਕਰਨ ਦਾ ਪਲਾਨ ਬਣਾਉਣਾ ਸ਼ੁਰੂ ਕੀਤਾ। ਉਹ ਕੁਝ ਅਜਿਹਾ ਤਰੀਕਾ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ ਜਿਸ ਨਾਲ ਸੁਖਦੀਪ ਦਾ ਮਰਡਰ ਵੀ ਹੋ ਜਾਵੇ ਤੇ ਕਿਸੇ ਨੂੰ ਕੁਝ ਪਤਾ ਵੀ ਨਾ ਲੱਗੇ। ਉਹ ਪਿਛਲੇ ਛੇ ਮਹੀਨਿਆਂ ਤੋਂ ਸੁਖਦੀਪ ਦਾ ਮਰਡਰ ਪਲਾਨ ਕਰ ਰਿਹਾ ਸੀ। ਉਹਨੇ ਪਹਿਲਾਂ ਹੀ ਐਲਐਲਬੀ ਕੀਤੀ ਹੋਈ ਸੀ, ਤਾਂ ਕਰਕੇ ਉਹਨੂੰ ਇਹ ਸਭ ਚੀਜ਼ਾਂ ਦਾ ਚੰਗੀ ਤਰ੍ਹਾਂ ਪਤਾ ਸੀ ਕਿ ਮਰਡਰ ਕਰਨ ਤੋਂ ਬਾਅਦ ਕਿਹੜੇ-ਕਿਹੜੇ ਸਬੂਤਾਂ ਨਾਲ ਬੰਦਾ ਫਸ ਸਕਦਾ ਹੈ। ਉਹਨੇ ਬਹੁਤ ਸਾਰੀਆਂ ਕਿਤਾਬਾਂ ਤੇ ਕ੍ਰਾਈਮ ਨਿਊਜ਼ ਪੜ੍ਹੀਆਂ ਤੇ ਦੇਖੀਆਂ। ਉਹਨੇ ਲਗਭਗ ਦੋ ਸੌ ਤੋਂ ਜ਼ਿਆਦਾ ਸਾਊਥ ਮੂਵੀਜ਼, ਕ੍ਰਾਈਮ ਮੂਵੀਜ਼ ਤੇ ਕ੍ਰਾਈਮ ਪੈਟਰੋਲ ਵਰਗੇ ਸ਼ੋਅ ਦੇਖੇ, ਜਿਸ ਨਾਲ ਉਸ ਨੂੰ ਇਹ ਪਤਾ ਲੱਗ ਸਕੇ ਕਿ ਮੈਂ ਕਿਹੜੇ ਤਰੀਕੇ ਨਾਲ ਸੁਖਦੀਪ ਦਾ ਮਰਡਰ ਕਰ ਸਕਦਾ ਹਾਂ, ਜਿਸ ਨਾਲ ਕਿਸੇ ਨੂੰ ਮੇਰੇ ਉੱਤੇ ਸ਼ੱਕ ਵੀ ਨਾ ਹੋਵੇ। ਛੇ ਮਹੀਨਿਆਂ ਦੀ ਮਿਹਨਤ ਤੋਂ ਬਾਅਦ ਨਵਰਿੰਦਰ ਨੂੰ ਸੁਖਦੀਪ ਦਾ ਮਰਡਰ ਕਰਨ ਵਾਸਤੇ ਪਲਾਨ ਮਿਲ ਜਾਂਦਾ। ਉਹ ਸੀ ਨਾਈਟ੍ਰੋਜਨ ਗੈਸ। ਨਵਰਿੰਦਰ ਨੇ ਨਾਈਟ੍ਰੋਜਨ ਗੈਸ ਉੱਪਰ ਪੂਰੀ ਸਟੱਡੀ ਕੀਤੀ ਹੋਈ ਸੀ ਕਿ ਇਸ ਨਾਲ ਕਿਸੇ ਵੀ ਇਨਸਾਨ ਦੀ ਮੌਤ ਬਿਨਾਂ ਕਿਸੇ ਖਰੋਂਚ ਜਾਂ ਨਿਸ਼ਾਨ ਤੋਂ ਕੀਤੀ ਜਾ ਸਕਦੀ ਹੈ। ਜਿਸ ਤੋਂ ਬਾਅਦ ਨਵਰਿੰਦਰ ਆਪਣੇ ਪਲਾਨ ਅਕੋਰਡਿੰਗ ਉੱਨੀ ਸਤੰਬਰ ਦੋ ਹਜ਼ਾਰ ਇੱਕੀ ਨੂੰ ਸ਼ਾਮ ਨੂੰ ਆਪਣੇ ਘਰੇ ਇੱਕ ਆਕਸੀਜਨ ਦੇ ਸਿਲੰਡਰ ਵਿੱਚ ਨਾਈਟ੍ਰੋਜਨ ਗੈਸ ਲੈ ਕੇ ਆਇਆ। ਉਹਨੇ ਸੁਖਦੀਪ ਨੂੰ ਕਿਹਾ ਕਿ ਜੇ ਤੂੰ ਥੋੜੇ ਟਾਈਮ ਲਈ ਆਕਸੀਜਨ ਆਪਣੇ ਅੰਦਰ ਖਿੱਚ ਲਵੇਂ ਤਾਂ ਉਸ ਨਾਲ ਤੇਰੀ ਤੇ ਬੱਚੇ ਦੀ ਸਿਹਤ ਉੱਤੇ ਬਹੁਤ ਵਧੀਆ ਅਸਰ ਪਵੇਗਾ। ਸੁਖਦੀਪ ਨੂੰ ਆਪਣੇ ਘਰ ਵਾਲਿਆਂ ਤੇ ਯਕੀਨ ਸੀ। ਉਹਨੇ ਚੁੱਪ ਕਰਕੇ ਉਹ ਗੈਸ ਦਾ ਮਾਸਕ ਆਪਣੇ ਮੂੰਹ ਤੇ ਰੱਖ ਲਿਆ ਤੇ ਕੁਝ ਟਾਈਮ ਬਾਅਦ ਹੀ ਸੁਖਦੀਪ ਬੇਹੋਸ਼ ਹੋ ਗਈ ਤੇ ਕੁਝ ਹੀ ਮਿੰਟਾਂ ਵਿੱਚ ਉਸ ਦੀ ਮੌਤ ਹੋ ਗਈ।
ਨਵਰਿੰਦਰ ਨੇ ਸਭ ਨੂੰ ਕਿਹਾ ਕਿ ਸੁਖਦੀਪ ਦੀ ਮੌਤ ਹਾਰਟ ਅਟੈਕ ਕਰਕੇ ਹੋਈ ਆ ਤੇ ਘਰਦਿਆਂ ਨੇ ਵੀ ਇਸ ਗੱਲ ਨੂੰ ਮੰਨ ਲਿਆ, ਕਿਉਂਕਿ ਸੁਖਦੀਪ ਦੇ ਸਰੀਰ ਉੱਤੇ ਕੋਈ ਵੀ ਸੱਟ ਜਾਂ ਖਰੋਂਚ ਦੇ ਨਿਸ਼ਾਨ ਨਹੀਂ ਸੀ। ਤੇ ਇਸੇ ਤਰੀਕੇ ਨਾਲ ਹੀ ਨਵਰਿੰਦਰ ਨੇ ਸੋਨਮ ਦੀ ਮੌਤ ਦੀ ਸਾਜ਼ਿਸ਼ ਵੀ ਪਹਿਲਾਂ ਹੀ ਕਰ ਰੱਖੀ ਸੀ। ਗਿਆਰਾਂ ਅਕਤੂਬਰ ਨੂੰ ਜਦੋਂ ਸੋਨਮ ਬਠਿੰਡੇ ਤੋਂ ਪਟਿਆਲੇ ਆਈ ਤਾਂ ਨਵਰਿੰਦਰ ਨੇ ਸੋਚ ਲਿਆ ਕਿ ਇਸ ਵਾਰ ਮੈਂ ਸੋਨਮ ਨੂੰ ਵੀ ਆਪਣੇ ਰਾਹ ਤੋਂ ਹਟਾ ਦਊਂਗਾ ਤੇ ਸੁਖੀ ਸੁਖੀ ਆਪਣੀ ਜ਼ਿੰਦਗੀ ਆਪਣੀ ਦੂਜੀ ਘਰਵਾਲੀ ਲਖਵਿੰਦਰ ਨਾਲ ਬਿਤਾਊਂਗਾ। ਜਿਸ ਦਿਨ ਨਵਰਿੰਦਰ ਨੇ ਸੋਨਮ ਨੂੰ ਪਟਿਆਲੇ ਬੁਲਾਇਆ ਸੀ, ਉਸ ਤੋਂ ਦੋ ਦਿਨ ਪਹਿਲਾਂ ਹੀ ਉਹਨੇ ਆਪਣੇ ਘਰ ਦੇ ਕਮਰੇ ਵਿੱਚ ਸੋਨਮ ਨੂੰ ਦੱਬਣ ਵਾਸਤੇ ਟੋਆ ਕਰਨਾ ਸ਼ੁਰੂ ਕਰ ਦਿੱਤਾ ਸੀ। ਤੇ ਜਦੋਂ ਉਹ ਟੋਆ ਪੱਟਦਾ ਤਾਂ ਉਹ ਆਪਣੇ ਹੱਥਾਂ ਤੇ ਦਸਤਾਨੇ ਪਾਉਂਦਾ ਤੇ ਕਮਰੇ ਵਿੱਚ ਟੀਵੀ ਦੀ ਆਵਾਜ਼ ਨੂੰ ਪੂਰਾ ਉੱਚੀ ਚੱਕ ਦਿੰਦਾ ਕਿ ਬਾਹਰ ਕਿਸੇ ਨੂੰ ਵੀ ਇਹ ਗੱਲ ਦਾ ਪਤਾ ਨਾ ਲੱਗੇ ਕਿ ਅੰਦਰ ਹੋ ਕੀ ਰਿਹਾ। ਤੇ ਫਿਰ ਗਿਆਰਾਂ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ ਤਿੰਨ ਦਿਨਾਂ ਵਿੱਚ ਹੌਲੀ-ਹੌਲੀ ਨਵਰਿੰਦਰ ਨੇ ਆਪਣੇ ਕਮਰੇ ਵਿੱਚ ਟੋਆ ਪੱਟ ਲਿਆ। ਤੇ ਫਿਰ ਤੇਰਾਂ ਅਕਤੂਬਰ ਨੂੰ ਸੋਨਮ ਨਾਲ ਆਪਣੇ ਸਾਰੇ ਸਮਾਨ ਦੀ ਸ਼ਾਪਿੰਗ ਕਰਨ ਤੋਂ ਬਾਅਦ ਜਦੋਂ ਨਵਰਿੰਦਰ ਤੇ ਸੋਨਮ ਘਰੇ ਆਉਂਦੇ ਆ ਤਾਂ ਨਵਰਿੰਦਰ ਆਪਣਾ ਉਹੀ ਪੁਰਾਣਾ ਨਾਈਟ੍ਰੋਜਨ ਸਿਲੰਡਰ ਲੈ ਕੇ ਆਉਂਦਾ ਤੇ ਉਹ ਸੋਨਮ ਨੂੰ ਕਹਿੰਦਾ ਕਿ ਸੋਨਮ, ਤੂੰ ਥੋੜਾ ਚਿਰ ਇਹ ਆਕਸੀਜਨ ਸਿਲੰਡਰ ਸੁੰਘ ਲਾ, ਜਿਸ ਨਾਲ ਤੇਰੀ ਤਵਚਾ ਉੱਤੇ ਵਿਆਹ ਤੋਂ ਪਹਿਲਾਂ ਪਹਿਲਾਂ ਹੋਰ ਵੀ ਨਿਖਾਰ ਆ ਜਾਊਗਾ। ਸੋਨਮ ਥੋੜਾ ਮੁਸਕਰਾਉਂਦੀ ਆ ਤੇ ਉਸ ਤੋਂ ਬਾਅਦ ਨਵਰਿੰਦਰ ਉੱਤੇ ਹੀ ਵਿਸ਼ਵਾਸ ਕਰਕੇ ਉਸ ਨਾਈਟ੍ਰੋਜਨ ਸਿਲੰਡਰ ਨੂੰ ਸੁੰਘਣਾ ਸ਼ੁਰੂ ਕਰ ਦਿੰਦੀ ਆ, ਜਿਸ ਦੇ ਕੁਝ ਮਿੰਟਾਂ ਬਾਅਦ ਹੀ ਸੋਨਮ ਨੂੰ ਚੱਕਰ ਆਉਣ ਲੱਗ ਜਾਂਦੇ ਆ ਤੇ ਕੁਝ ਹੀ ਪਲਾਂ ਵਿੱਚ ਉਹਦੀ ਮੌਤ ਹੋ ਜਾਂਦੀ ਆ। ਜਿਸ ਤੋਂ ਬਾਅਦ ਨਵਰਿੰਦਰ ਸੋਨਮ ਨੂੰ ਆਪਣੇ ਕਮਰੇ ਵਿੱਚ ਪੱਟੇ ਹੋਏ ਉਹ ਟੋਏ ਵਿੱਚ ਦੱਬ ਦਿੰਦਾ ਤੇ ਚੰਗੀ ਤਰ੍ਹਾਂ ਮਿੱਟੀ ਪੱਧਰ ਕਰਕੇ ਉਸ ਉੱਪਰ ਉਵੇਂ ਦੀ ਉਵੇਂ ਟਾਈਲਾਂ ਸੈੱਟ ਕਰਕੇ ਲਗਾ ਦਿੰਦਾ। ਪੁਲਿਸ ਨਵਰਿੰਦਰ ਦੇ ਘਰੇ ਜਾ ਕੇ ਉਸ ਜਗ੍ਹਾ ਨੂੰ ਪੱਟਦੀ ਆ ਤਾਂ ਉੱਥੇ ਉਹਨਾਂ ਨੂੰ ਸੋਨਮ ਦੀ ਡੈੱਡ ਬੋਡੀ ਬਰਾਮਦ ਹੁੰਦੀ ਹੈ, ਜਿਸ ਤੋਂ ਬਾਅਦ ਨਵਰਿੰਦਰ ਨੂੰ ਛੇ ਦਿਨਾਂ ਦੀ ਰਿਮਾਂਡ ਤੇ ਰੱਖਿਆ ਜਾਂਦਾ ਤੇ ਉਸ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਂਦਾ ਹੈ। ਹਾਲਾਂਕਿ ਹੁਣ ਨਵਰਿੰਦਰ ਪੁਲਿਸ ਦੀ ਹਿਰਾਸਤ ਵਿੱਚ ਹੈ।
ਪਰ ਇਸ ਕਹਾਣੀ ਤੋਂ ਸਾਨੂੰ ਇਹ ਸਮਝਣਾ ਚਾਹੀਦਾ ਕਿ ਜਿਹੜਾ ਬੰਦਾ ਤੁਹਾਨੂੰ ਬਾਹਰੋਂ ਆਪਣਾ ਅਤੇ ਭੋਲਾ ਭਾਲਾ ਲੱਗਦਾ ਹੈ, ਉਹ ਅਸਲ ਵਿੱਚ ਅੰਦਰੋਂ ਕੀ ਹੈ, ਇਸ ਬਾਰੇ ਸਿਰਫ ਰੱਬ ਹੀ ਜਾਣਦਾ। ਇਸ ਲਈ ਕਿਸੇ ਨਾਲ ਵੀ ਕੋਈ ਵੀ ਰਿਸ਼ਤਾ ਬਣਾਉਣ ਤੋਂ ਪਹਿਲਾਂ ਘੱਟੋ-ਘੱਟ ਸੌ ਵਾਰ ਉਹਦੀ ਪਰਖ ਜ਼ਰੂਰ ਕਰੋ। ਤੇ ਇਸ ਦੇ ਨਾਲ ਹੀ ਆਪਣੀ ਇਹ ਵੀਡੀਓ ਖਤਮ ਹੁੰਦੀ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ ਜੀ।